ਹਾਂਜੀ ਸਰ, ਅੱਜ ਵਿਕਾਸ ਜੀ ਦਾ ਜਿਹੜਾ ਪ੍ਰਗਟ ਦਿਵਸ ਮਨਾਇਆ ਗਿਆ।
ਅੱਜ ਸਾਡੇ ਕੌਂਸਲਰ ਸਾਥੀ ਵਿਕਾਸ ਗਿੱਲ ਜੀ ਵੱਲੋਂ ਜਿਹੜਾ ਇੱਥੇ ਭਗਵਾਨ ਵਾਲਮੀਕਿ ਜੀ ਮਹਾਰਾਜ ਦਾ ਪ੍ਰਗਟ ਦਿਵਸ ਮਨਾਇਆ ਗਿਆ ਔਰ ਸਵਾਮੀ ਜੀ ਨੇ ਬਹੁਤ ਜਿਹੜਾ ਦੁਨਿਆਵੀ ਦੱਸਿਆ ਕਿ ਵੀ ਉਹਨਾਂ ਦੇ ਜਿਹੜੇ ਸਿਧਾਂਤਾਂ 'ਤੇ ਕਿਵੇਂ ਚੱਲਣਾ ਹੈ, ਕੀ ਸਿਧਾਂਤ ਨੇ ਸਾਡੇ ਜਿਹੜੇ ਭਗਵਾਨ ਵਾਲਮੀਕਿ ਜੀ ਮਹਾਰਾਜ ਦੇ ਨੇ, ਉਹ ਸੁਣ ਕੇ ਬੜਾ ਆਨੰਦ ਆਇਆ। ਸੋ ਮੈਂ ਇੱਥੇ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਵਾਂ ਔਰ ਇਹੋ ਹੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਾਜ ਦੇ ਵਿੱਚ ਚੰਗੇ ਰਾਹ 'ਤੇ ਪਾਉਂਦੀਆਂ ਨੇ ਔਰ ਚੰਗਾ ਜੀਵਨ ਦਿੰਦੀਆਂ ਨੇ ਔਰ ਚੰਗੇ ਜੀਵਨ 'ਤੇ ਚੱਲਣ ਲਈ ਆਦਰਸ਼ ਜੀਵਨ ਜਿਹੜਾ ਜੀਣ ਦੀ ਜਿਹੜੀ ਇਜਾਜ਼ਤ ਦੱਸਦੀਆਂ ਨੇ। ਸੋ ਮੈਂ ਇਸ ਦਿਨ ਦੇ ਉੱਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਜਿਨ੍ਹਾਂ ਮੇਰਾ ਮਾਨ ਸਨਮਾਨ ਵੀ ਕੀਤਾ ਔਰ ਮੁਬਾਰਕਬਾਦ ਵੀ ਦਿੰਦਾ ਜੀ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਸ਼ੁਭ ਦਿਹਾੜਾ, ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸ਼ੁਭ ਦਿਹਾੜਾ, ਪ੍ਰਗਟ ਦਿਨ, ਉਸ ਨੂੰ ਮੁੱਖ ਰੱਖਦੇ ਹੋਏ ਵਿਸ਼ਾਲ ਨੇ ਅੱਜ ਸਤਸੰਗ, ਵਿਸ਼ਾਲ ਸਤਸੰਗ ਕਰਾਇਆ ਵਾ। ਇਸ ਸ਼ੁਭ ਦਿਹਾੜੇ ਦੀ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਵਿਕਾਸ ਗਿੱਲ ਨੇ ਧਾਰਮਿਕ ਸਮਾਗਮ ਕਰਾਇਆ ਹੈ ਪਾਵਨ ਵਾਲਮੀਕੀ ਤੀਰਥ ਤੇ। ਕੱਲ ਜੋ ਇੱਕ ਕੌਮੀ ਇਤਿਹਾਸਕ ਫੈਸਲਾ ਹੋ ਰਿਹਾ ਹੈ ਸੰਤ ਸਮਾਜ ਦਾ, ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਉਸ ਸਮਾਗਮ ਦੇ ਵਿੱਚ ਯੋਗਦਾਨ ਪਾਓ ਕਿ ਜੋ ਕਿ ਕੌਮ ਦਾ ਫੈਸਲਾ ਹੋਏਗਾ ਕਿ ਕਿਹੋ ਜਿਹਾ ਨਿਸ਼ਾਨ ਸਾਹਿਬ ਹੋਣਾ ਚਾਹੀਦਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਹੀਂ ਪਈ, ਕਿਉਂਕਿ ਸਾਰੇ ਲੋਕ ਪ੍ਰੋਗਰਾਮ ਅਲੱਗ-ਅਲੱਗ ਜਗ੍ਹਾ ਲੋਕ ਆਪਣਾ ਵਿਅਸਤ ਸੀਗੇ ਤੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਗਿਆ। ਇਸ ਕਰਕੇ ਅੱਜ ਪ੍ਰਗਟ ਦਿਵਸ ਮਨਾਇਆ ਗਿਆ ਇਸ ਇਲਾਕੇ 'ਚ ਔਰ ਇਹ ਇੱਥੋਂ ਕੌਂਸਲਰ ਵੀ ਹੈ ਔਰ ਜ਼ਰੂਰੀ ਵੀ ਸੀ ਇੱਕ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ। ਇਸ ਕਰਕੇ ਸੁਨੇਹਾ ਮੈਂਨੇ ਕਿਹਾ, ਜਿਹੜੀ ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਦੇ ਹੱਥ 'ਚ ਕਲਮ ਹੈ, ਇਹ ਕਲਮ ਸਾਡੇ ਬੱਚਿਆਂ ਦੇ ਜੀਵਨ 'ਚ ਆਉਣੀ ਚਾਹੀਦੀ ਹੈ। ਜਦ ਤੱਕ ਇਹ ਕਲਮ ਸਾਡੇ ਜੀਵਨ 'ਚ ਨਹੀਂ ਆਏਗੀ, ਸਾਡੀ ਜਿਹੜੀ ਗੁਲਾਮੀ ਹੈ ਉਹ ਖਤਮ ਨਹੀਂ ਹੋਏਗੀ।
ਬਲਕਿ ਪਹਿਲਾਂ ਤਾਂ ਮੈਂ ਆਪਣੇ ਸਤਿਗੁਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਸਾਡੇ ਰਾਵਣ ਸਾਹਿਬ, ਮਲਕੀਤ ਨਾਥ ਮਹਾਰਾਜ, ਗਿਰਧਾਰੀ ਨਾਥ ਮਹਾਰਾਜ, ਜਿਨ੍ਹਾਂ ਨੇ ਇੱਥੇ ਆ ਕੇ ਸਾਰੀਆਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ। ਔਰ ਅੱਜ ਦਾ ਜੋ ਤਿਉਹਾਰ ਭਗਵਾਨ ਵਾਲਮੀਕੀ ਜੀ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਰੱਖਿਆ ਗਿਆ ਹੈ, ਪੂਰੀ ਵਾਰਡ ਨੰਬਰ 68 ਤੋਂ ਮੈਂ ਧੰਨਵਾਦ ਕਰਦਾ ਜੀ ਪੂਰੀ ਵਾਰਡ ਨੰਬਰ 68 ਦਾ, ਜਿਨ੍ਹਾਂ ਨੇ ਸੰਗਤਾਂ ਨੇ ਆ ਕੇ ਮਹਾਰਾਜ ਦਾ ਪ੍ਰਕਾਸ਼ ਦਾ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ। ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਹੜੀਆਂ ਕਿਹੜੀਆਂ ਹੋਰ ਸੰਤ ਮਹਾਂਪੁਰਸ਼ ਜਿਹੜੇ ਹੋਰ ਮਹਾਨ ਹਸਤੀਆਂ ਪਹੁੰਚੀਆਂ ਨੇ?
ਮੈਂ ਦੱਸਿਆ ਜੀ।
ਬੜੇ ਸੰਤ ਆਏ ਨੇ, ਬੜੇ ਮਹਾਂਪੁਰਸ਼ ਆਏ ਨੇ ਨਾ, ਸਾਡੇ ਰਾਵਣ ਸਾਹਿਬ ਜੀ, ਸੰਤ ਗਿਰਧਾਰੀ ਨਾਥ ਮਹਾਰਾਜ ਜੀ, ਸੰਤ ਮਲਕੀਤ ਨਾਥ ਮਹਾਰਾਜ ਜੀ। ਸਾਡੇ ਤੇ ਇਹੋ ਹੀ ਹੈ ਮਾਨਯੋਗ, ਬਾਕੀ ਤੇ ਸਾਰੇ ਸੰਤ
ਇਹੋ ਜਿਹੇ ਖੁਸ਼ੀ ਦੇ ਮੌਕੇ ਤੇ ਕੋਈ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਕਿਹੜਾ ਆਪਾਂ ਪੰਜਾਬ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ ਵਾ, ਉਹ ਬਲਕਿ ਰੰਗਲਾ ਪੰਜਾਬ ਬਣਾਉਣ ਲਈ ਸੋਚ ਸਮਝ ਕੇ ਬਾਬਾ ਸਾਹਿਬ ਦੀ ਸੋਚ ਤੇ ਚੱਲ ਕੇ ਵੋਟ ਪਾਓ ਔਰ ਇੱਕ ਖੁਸ਼ਹਾਲ ਪੰਜਾਬ ਬਣਾਓ। ਜੈ ਵਾਲਮੀਕੀ, ਹਰ ਹਰ।
ਬੇਟਾ ਜੀ, ਬੈਠ ਜਾਓ ਸਾਰੇ, ਬੈਠ।
ਹਾਂਜੀ ਸਰ, ਅੱਜ ਜਿਹੜਾ ਵਿਕਾਸ ਜੀ ਵੱਲੋਂ ਪ੍ਰਗਟ ਦਿਵਸ ਮੌਕੇ।
ਅੱਜ ਦਾ ਪ੍ਰਗਟ ਦਿਨ ਜੋ ਵਾਲਮੀਕ ਦਾ ਹੈਗਾ, ਉਹਦੇ ਵਿਸ਼ੇਸ਼ ਉਹਨੂੰ ਆਪਣਾ ਵਿਕਾਸ ਸੋਨੀ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ।
ਵਿਕਾਸ ਕੇ
ਮੈਂ ਇੰਨਾ ਹੀ ਕਹਿੰਦਾ ਹੋਇਆ ਬਸ।
ਵਿਕਾਸ ਜੀ
ਜੈ ਵਾਲਮੀਕੀ ਜੀ। ਅੱਜ ਮੇਰੇ ਭਰਾ ਵਿਕਾਸ ਗਿੱਲ ਜੀ ਨੇ, ਵਾਰਡ ਨੰਬਰ 68 ਦੇ ਕੌਂਸਲਰ ਸਾਹਿਬ ਨੇ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀ ਖੁਸ਼ੀ ਦੇ ਵਿੱਚ ਇੱਥੇ ਸਮਾਗਮ ਕੀਤਾ ਤੇ ਦਾਸ ਨੂੰ ਵੀ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਤੇ ਤੁਸੀਂ ਇਹ ਪ੍ਰੋਗਰਾਮ ਵੇਖ ਸਕਦੇ ਜੇ, ਵਿਕਾਸ ਗਿੱਲ ਜੀ ਕੌਂਸਲਰ ਸਾਹਿਬ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ। ਤੇ ਮੈਂ ਇਸ ਵੀਡੀਓ ਰਾਹੀਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਪ੍ਰਗਟ ਦਿਵਸ ਦੀਆਂ ਵਧਾਈਆਂ ਤੇ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਸਮਾਜ ਵੀ ਪਹੁੰਚਿਆ ਜੀ ਇੱਥੇ?
ਹਾਂਜੀ।
ਤੀਰਥ ਤੋਂ ਸੰਤ ਸਮਾਜ ਵੀ, ਮਹਾਂਪੁਰਸ਼।
ਹਾਂਜੀ, ਸਾਰੇ ਸਾਰੇ ਪਹੁੰਚੇ ਜੀ, ਸਾਰੇ ਸਾਡੇ ਵੱਡੀਆਂ ਵੱਡੀਆਂ ਹਸਤੀਆਂ, ਲੀਡਰ, ਮੇਅਰ ਸਾਹਿਬ ਵੀ ਆਏ ਆ ਜੀ, ਸਾਰੇ ਭੈਣ ਭਰਾ ਪਹੁੰਚੇ ਆ ਜੀ।